ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬਹੁਤ ਖਾਸ ਸ਼ਬਦ ਜਿਹੜਾ ਭਾਈ ਸਾਹਿਬ bhai Gurdev Singh ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲੇ, ਉਹਨਾਂ ਦਾ ਸ਼ਬਦ ਹੈ ਜਿਹੜਾ ਤੁਸੀਂ ਅਕਸਰ ਸੁਣਿਆ ਵੀ ਹੋਊਗਾ, Farida Bure da Bhala Kar, ਗੁੱਸਾ ਮਨ ਨਾ ਹੰਢਾਏ। ਇਹ ਵਾਲਾ ਸ਼ਬਦ ਕਿਵੇਂ ਆਪਾਂ ਹਰਮੋਨੀਅਮ ਤੇ ਪਲੇ ਕਰ ਸਕਦੇ ਹਾਂ, ਆਹ ਧਿਆਨ ਨਾਲ ਦੇਖਿਓ। ਮੇਲ ਸਕੇਲ ਤੋਂ ਪੜਾਂਗੇ ਜਿੱਥੋਂ ਵੀਰ ਭਰਾ ਪੜ੍ਹਦੇ ਆ। ਫਰੀਦ ਫਰੀਦਾ ਬੁਰੇ ਦਾ ਭਲਾ ਕਰ। ਧਿਆਨ ਨਾਲ ਇੱਕ ਕਰੀ ਫੇਰ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾ। ਇੱਥੋਂ ਗਲਤ ਹੋ ਗਿਆ ਫੇਰ ਮੇਰੇ ਕੋਲ। ਗੁੱਸਾ ਮਨ ਨਾ ਹੰਢਾਏ, ਗੁੱਸਾ ਮਨ ਨਾ ਹੰਢਾਏ, ਫਰੀਦਾ ਬੁਰੇ ਦਾ ਭਲਾ ਕਰ। ਇਹ ਆ ਇਸ ਸ਼ਬਦ ਦੀ ਅਸਥਾਈ। ਹੁਣ ਅੰਤਰਾ ਦੇਖਿਓ। ਦੇਹੀ ਰੋਗ ਨਾ ਲਗਈ, ਪੱਲੇ ਸਭ ਕਿਛ ਪਾਏ। ਇੱਕ ਵਾਰੀ ਫੇਰ ਤੋਂ ਦੇਖਿਓ। ਦੇਹੀ ਰੋਗ ਨਾ ਲਗਈ, ਪੱਲੇ ਸਭ ਕਿਛ ਪਾਏ। ਦੇਹੀ ਰੋਗ ਨਾ ਲਗਈ, ਦੇਹੀ ਰੋਗ ਨਾ ਲਗਈ, ਪੱਲੇ ਸਭ ਕਿਛ ਪਾਏ। ਫਰੀਦਾ Bure da bhala kar। ਇਹਦੇ ਵਿੱਚ ਕੁਝ ਹੋਰ ਵੀ ਤੁਕਾਂ ਜਾਂ ਪੰਕਤੀਆਂ ਭਾਈ ਸਾਹਿਬ bhai Gurdev Singh ਹੋਣਾਂ ਸ਼ਬਦ ਸੁਣੋਗੇ, ਉਹਦੇ ਵਿੱਚ ਉਹ ਕਾਫੀ ਤੁਕਾਂ ਹੋਰ ਵੀ ਪੜ੍ਹਦੇ ਨੇ, ਪਰ ਆਪਾਂ ਇੱਕ ਦੋ ਇਹਦੇ ਵਿੱਚ ਦੱਸ ਦਿੰਦੇ ਹਾਂ, ਉਹ ਇੱਥੋਂ ਪੜ੍ਹਦੇ ਨੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। Farida Bure da bhala kar। ਸੋ ਇਹ ਸੀ ਇੱਕ ਆਪਾਂ ਸ਼ਬਦ ਜਿਹੜਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿਵੇਂ ਹਰਮੋਨੀਅਮ ਤੇ ਘੱਟ ਸਮੇਂ ਦੇ ਵਿੱਚ ਪਲੇ ਕਰ ਸਕਦੇ ਹਾਂ। ਸਾਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ ਸ਼ਬਦ, ਹੋਰ ਕਿਹੜੇ ਸ਼ਬਦ ਤੁਹਾਨੂੰ ਸੁਣਨੇ ਪਸੰਦ ਨੇ ਜਾਂ ਇੱਥੇ ਸਿੱਖਣਾ ਪਸੰਦ ਨੇ, ਸਾਨੂੰ ਕਮੈਂਟ ਕਰਕੇ ਦੱਸ ਦਿਓ ਤਾਂ ਕਿ ਉੱਦਾਂ ਦੀ ਆਪਾਂ ਵੀਡੀਓ ਲੈ ਕੇ ਆਉਂਦੇ ਰਹੀਏ ਇਸ ਚੈਨਲ ਤੇ। ਕੱਲ੍ਹ ਨੌ ਵਜੇ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਆਪਾਂ ਫੇਰ ਨਵੀਂ ਵੀਡੀਓ ਲੈ ਕੇ ਇਸ ਚੈਨਲ ਤੇ ਮਿਲਾਂਗੇ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਧੰਨਵਾਦ।